ਸਭ ਤੋਂ ਪਹਿਲਾਂ ਤਾਂ ਜੀ ਅਸੀਂ ਪਰਮਾਤਮਾ ਦਾ ਸ਼ੁਕਰਾਨਾ ਕਰਦੇ ਹਾਂ ਔਰ ਤਰਨਤਾਰਨ ਦੇ ਸਾਰੇ ਵੋਟਰਸ ਮੇਰੀਆਂ ਭੈਣਾ ਸਾਡੇ ਵੀਰ ਮਾਤਾਵਾਂ ਜਿਨ੍ਹਾਂ ਨੇ ਆਮ ਆਦਮੀ ਪਾਰਟੀ ਦੇ ਵੱਲੋਂ ਕੀਤੇ ਹੋਏ ਕੰਮਾਂ ਤੇ ਮੋਹਰ ਲਗਾਈ ਹੈ ਔਰ ਸਾਡੇ ਮਾਨਯੋਗ ਸੀਐਮ ਸਾਹਿਬ ਸਰਦਾਰ ਭਗਮਨ ਸਿੰਘ ਮਾਨ ਜੀ ਜਿਹੜੇ ਹਰ ਰੋਜ਼ ਲੋਕ ਹਿੱਤਾਂ ਦੇ ਵਿੱਚ ਫੈਸਲੇ ਲੈ ਰਹੇ ਹੈ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਮਨੀਸ਼ ਜੀ ਸਾਡੇ ਪਾਰਟੀ ਦੇ ਪ੍ਰਧਾਨ ਅਮਨ अरोड़ा ਜੀ ਸ਼ਾਰੀ ਜੀ ਸਾਡੇ ਸਾਰੇ ਐਮਐਲਏ ਸਹਿਬਾਨਾਂ ਨੇ ਜਿਨ੍ਹਾਂ ਨੇ ਅਤਤ ਸੰਭੀ ਹੋਈ ਸੀਗੀ ਸਾਡੀ ਚੋਣ ਕੈਂਪੇਨ ਮੈਂ ਉਹਨਾਂ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੀ ਹਾਂ ਔਰ ਸਾਡੇ ਇੱਕ ਇੱਕ ਪਾਰਟੀ ਦੇ ਵਲੰਟੀਅਰ ਸਹਿਬਾਨ ਜਿਨ੍ਹਾਂ ਨੇ ਮਿਹਨਤ ਕੀਤੀ ਅੱਜ ਜੋ ਮਿਹਨਤ ਜਿਹੜਾ ਹੈਗਾ ਆਪਣਾ ਰੰਗ ਲੈ ਕੇ ਆਈ ਹੈ ਔਰ ਬਹੁਤ ਅੱਛੇ ਮਾਰਜਿਨ ਦੇ ਨਾਲ ਤਰਨਤਾਰਨ ਦੀ ਸੀਟ ਲੋਕਾਂ ਨੇ ਜਿਤਾ ਕੇ ਤਰਨਤਾਰਨ ਵਾਸੀਆਂ ਨੇ ਜਿਤਾ ਕੇ ਆਮ ਆਦਮੀ ਪਾਰਟੀ ਦੀ ਝੋਲੀ ਵਿੱਚ ਪਾਈ ਹੈ ਅਸੀਂ ਸਭ ਦਾ ਕੋਟਨ-ਕੋਟਨ ਧੰਨਵਾਦ ਕਰਦੇ ਹਾਂ ਔਰ ਮੈਂ ਖਾਸ ਤੌਰ ਤੇ ਮਹਿਲਾ ਵਿੰਗ ਦੀ ਪ੍ਰਧਾਨ ਹੋਣ ਦੇ ਨਾਤੇ ਮੇਰੀ ਸਾਰੀਆਂ ਮਹਿਲਾ ਵਿੰਗ ਦੀਆਂ ਭੈਣਾਂ ਦਾ ਧੰਨਵਾਦ ਕਰਦੀ ਹਾਂ ਜਿਨ੍ਹਾਂ ਨੇ ਬਹੁਤ ਹੀ ਅੱਛੀ ਤਰ੍ਹਾਂ ਜਿਹੜਾ ਹੈਗਾ ਤਰਨਤਾਰਨ ਦੇ ਵਿੱਚ ਜਿੱਥੇ-ਜਿੱਥੇ ਉਹਨਾਂ ਦੀ ਡਿਊਟੀ ਲੱਗੀ ਉਹਨਾਂ ਨੇ ਆਪਣੀ ਡਿਊਟੀ ਔਰ ਇਹ ਰਾਤ ਦਾ ਜਿਹੜਾ ਨਾਂ ਦੇਖ ਕੇ ਬਹੁਤ ਕੜੀ ਜਿਹੜੀ ਹੈਗੀ ਹੈ ਮਿਹਨਤ ਕੀਤੀ ਔਰ ਪਿੰਡ ਪਿੰਡ ਦੇ ਵਿੱਚ ਜਾ ਕੇ ਇੱਕ ਇੱਕ ਸ਼ਹਿਰ ਦੇ ਵਿੱਚ ਸਾਡੇ ਵਲੰਟੀਅਰ ਸਹਿਬਾਨਾਂ ਨੇ ਸਾਡੇ ਸਾਰੇ ਜਿੰਨੇ ਤਰਨ ਤਰਨ ਦੇ ਸਾਡੇ ਵੋਟਰ ਸੀਗੇ ਸਾਰਿਆਂ ਨੇ ਇੰਨਾ ਪਿਆਰ ਸਤਿਕਾਰ ਦਿੱਤਾ ਔਰ ਇਹ ਇਸ ਗੱਲ ਦੀ ਗਵਾਹੀ ਭਰਦਾ ਕਿ ਸਾਡੇ ਪੰਜਾਬ ਵਾਸੀ ਸਾਡੇ ਆਮ ਆਦਮੀ ਪਾਰਟੀ ਦੇ ਕੀਤੇ ਹੋਏ ਕੰਮਾਂ ਤੋਂ ਖੁਸ਼ ਨੇ ਔਰ ਲੋਕ ਹਿੱਤਾਂ ਦੇ ਵਿੱਚ ਜਿਹੜੇ ਫੈਸਲੇ ਲੱਤੇ ਜਾ ਰਹੇ ਆ ਉਹਨਾਂ ਤੋਂ ਖੁਸ਼ ਹੈ ਪੰਜਾਬ ਸਰਕਾਰ ਨੇ ਜਿੰਨੇ ਸਕੂਲ ਬਣਾਏ ਮਹੱਲਾ ਕਲੀਨਿਕਾ ਬਣਾਈਆਂ ਔਰ ਸਾਡੇ ਜਿਹੜੇ ਹੈਗੇ ਆ ਹੋਰ ਕੰਮ ਚਾਹੇ ਉਹ ਸੜਕ ਸੁਰੱਖਿਆ ਫੋਰਸ ਤੋਂ ਕੀ ਸੜਕਾਂ ਦਾ ਕੰਮ ਹੋ ਗਿਆ ਸਾਰੇ ਆਪ ਨੂੰ ਬਹੁਤ ਖੁਸ਼ੀ। ਔਰ ਇਸ ਇੱਕ ਵਾਰ ਫਿਰ ਸਾਰੇ ਸਾਡੇ ਮੋਗਾ ਦੀ ਟੀਮ ਸਾਡੇ ਤਰਨ ਤਰਨ ਦੇ ਇੱਕ ਇੱਕ ਵੋਟਰ ਦਾ तहे ਦਿਲੋਂ ਧੰਨਵਾਦ ਕਰਦੇ ਹਾਂ। ਮੈਡਮ ਅੱਗੇ ਕਿਹੜੇ ਕੰਮਾਂ ਨੂੰ ਤਰਜੀਹ ਰਹੇਗੀ? ਹਾਂਜੀ ਸਾਡੇ ਸਰਕਾਰ ਵੱਲੋਂ ਜਿਹੜਾ ਹੈਗਾ ਉਹ 10 ਲੱਖ ਰੁਪਏ ਦਾ ਬੀਮਾ ਯੋਜਨਾ ਜਿਹੜੀ ਸਟਾਰਟ ਕਰਨ ਜਾ ਰਹੀ ਹੈ ਜਿਹੜੇ ਪੰਜਾਬ ਦੇ ਇੱਕ ਇੱਕ ਨਿਵਾਸੀ ਦੇ ਲਈ ਹੋਏਗੀ ਚਾਹੇ ਕਿਸੇ ਦੀ 1 ਰੁਪਏ ਇਨਕਮ ਹੈ ਚਾਹੇ 100 ਰੁਪਏ ਚਾਹੇ ਲੱਖ ਰੁਪਏ ਪੰਜਾਬ ਦਾ ਵੋਟਰ ਕਾਰਡ ਹੋਣਾ ਜ਼ਰੂਰੀ ਹੈ। ਕਿਉਂਕਿ ਸਭ ਤੋਂ ਜ਼ਿਆਦਾ ਜ਼ਰੂਰੀ ਸਿਹਤ ਤੇ ਐਜੂਕੇਸ਼ਨ ਹੁੰਦੀ ਹੈ ਤੁਹਾਡੇ ਸਾਹਮਣੇ ਪੰਜਾਬ ਸਰਕਾਰ ਵੱਲੋਂ ਸਕੂਲਾਂ ਦੀ ਨਵਾਰ ਬਦਲੀ ਗਈ ਆ ਸਾਡੇ ਅਗਰ ਜਿਸ ਤਮੋਕੇ ਦੀ ਗੱਲ ਕਰੀਏ ਤਾਂ ਚਾਰ ਨਵੇਂ ਸਕੂਲ ਜਿਹੜੇ ਅਸੀਂ ਨੀਂਹੋਂ ਪੁੱਟ ਕੇ ਕੋਈ ਇੱਕ ਅੱਧਾ ਕਮਰਾ ਨਹੀਂ ਨਹੀਂ ਹਾਂ ਪੁੱਟ ਕੇ ਕਮਰੇ ਸਕੂਲ ਤਿਆਰ ਕੀਤੇ ਆ ਡਬਲ ਸਟੋਰੀ ਚਾਰ ਸਾਡੇ ਸਕੂਲ ਬਣ ਕੇ ਤਿਆਰ ਹੋ ਚੁੱਕੇ ਆ ਦੋ ਸਕੂਲ ਸਾਡੇ ਪਾਸ ਹੋ ਗਿਆ ਸਕੂਲ ਆਫ ਫੈਮਿਨੈਂਸ ਜਿਹੜੇ ਹੈਗੇ ਆ ਉਹ ਬਣਾਏ ਗਏ ਆ ਹਰ ਹਲਕੇ ਦੇ ਵਿੱਚ ਔਰ ਜਿਹੜੇ ਪੁਰਾਣੇ ਸਕੂਲ ਬਣੇ ਹੋਏ ਸੀਗੇ ਉਹਨਾਂ 'ਚ ਜੋ-ਜੋ ਚੀਜ਼ਾਂ ਚਾਹੀਦੀਆਂ ਸੀ ਚਾਹੇ ਉਹ ਸਾਇੰਸ ਲੈਬਸ ਸੀਗੇ ਜਾਂ ਮਿਡ-ਡੇ ਮੀਲ ਰੂਮ ਸੀਗੇ ਹੋਰ ਜਿਹੜੇ ਪ੍ਰੋਜੈਕਟਰਸ ਵਗੈਰਾ ਸਾਰਾ ਕੁਝ ਮੁਹੱਈਆ ਕਰਵਾ ਕੇ ਦਿੱਤਾ ਗਿਆ ਪੰਜਾਬ ਸਰਕਾਰ ਵੱਲੋਂ ਚਾਹੇ ਉਹ ਸੜਕ ਸੁਰੱਖਿਆ ਫੋਰਸ ਪੰਜਾਬ ਪੂਰੇ ਦੇਸ਼ ਭਰ ਦੇ ਵਿੱਚ ਪਹਿਲਾ ਸੂਬਾ ਬਣਿਆ ਜਿੱਥੇ ਸੜਕ ਸੁਰੱਖਿਆ ਫੋਰਸ ਲਾਗੂ ਕੀਤੀ ਗਈ ਹੈ ਔਰ ਖੁਦ ਭਾਜਪਾ ਦੇ ਲੀਡਰਸ ਨੇ ਇਸ ਵਾਰ ਉੱਥੇ ਸਦਨ ਦੇ ਵਿੱਚ ਇਸ ਗੱਲ ਦੀ ਪ੍ਰਸ਼ੰਸਾ ਕੀਤੀ ਕਿ ਪੰਜਾਬ ਦੇ ਵਿੱਚ ਜਿਹੜੀਆਂ ਐਕਸੀਡੈਂਟਲ ਡੈਥਸ ਹੁੰਦੀਆਂ ਸੀ ਉਹਨਾਂ ਦਾ ਰੇਟ ਬਹੁਤ ਘਟ ਗਿਆ ਹੈ ਪਹਿਲਾ ਨਾਲੋਂ ਸੜਕ ਸੁਰੱਖਿਆ ਫੋਰਸ ਦੇ ਲਾਗੂ ਹੋਣ ਤੋਂ ਬਾਅਦ ਔਰ ਸਾਡੇ ਜਿਹੜੇ ਹੈਗੇ ਆ ਸਕੂਲ ਦੀ ਸਕੂਲਾਂ ਦੀ ਗੱਲ ਕਰੀਏ ਹੈਲਥ ਵੈਲਨੈਸ ਸੈਂਟਰ ਜਿਹੜੇ ਬਣਾਏ ਜਾ ਰਹੇ ਆ ਪਿੰਡਾਂ ਦੇ ਵਿੱਚ ਸ਼ਹਿਰਾਂ ਦੇ ਵਿੱਚ ਮੁਹੱਲਾ ਕਲੀਨਿਕਾ ਬਣਾਈਆਂ ਜਾ ਰਹੀਆਂ ਨੇ ਟਰੋਮਾ ਸੈਂਟਰ ਬਣਾਏ ਜਾ ਰਹੇ ਆ ਨਵੇਂ ਮੈਡੀਕ ਜਿਹੜੇ ਹੈਗੇ ਆ ਅਸੀਂ ਲਿਵਰ ਇੰਸਟੀਚਿਊਟ ਜਿਹੜਾ ਮੁਹਾਲੀ ਦੇ ਵਿੱਚ ਪੰਜਾਬ ਦਾ ਬਣਿਆ ਸਭ ਤੋਂ ਵੱਡਾ ਜਿੱਥੇ ਲਿਵਰ ਕੈਂਸਰ ਦੇ ਪੇਸ਼ੈਂਟਸ ਦਾ ਲਿਵਰ ਸਿਰੋਸਿਸ ਦੇ ਪੇਸ਼ੈਂਟਸ ਦਾ ਇਲਾਜ ਕੀਤਾ ਜਾ ਰਿਹਾ ਹੈ ਸੋ ਇਹ ਸਾਡੇ ਪੰਜਾਬ ਵਾਸੀਆਂ ਲਈ ਵੱਡੀ ਸੁਗਾਤ ਹੈ ਉੱਥੇ ਬੱਚਿਆਂ ਨੂੰ 56 ਹਜ਼ਾਰ ਨੌکریاں ਆਲਰੇਡੀ ਪੰਜਾਬ ਸਰਕਾਰ bina ਕਿਸੇ ਭੇਦਭਾਵ ਦੇ ਚੁੱਕੀ ਹੈ ਔਰ ਬਿਜਲੀ ਦੀ ਗੱਲ ਕਰੀਏ ਤਾਂ 600 ਯੂਨਿਟ ਹਰ ਘਰ ਨੂੰ ਹਰ ਵਰਗ ਨੂੰ ਜਿਨ੍ਹਾਂ ਦਾ 600 ਯੂਨਿਟ ਦੇ ਅੰਦਰ ਯੂਨਿਟਸ ਵਰਨ ਹੁੰਦੀਆਂ ਨੇ ਉਹਨਾਂ ਦਾ ਬਿਜਲੀ ਦਾ ਬਿੱਲ ਜ਼ੀਰੋ ਆ ਰਿਹਾ ਹੈ ਔਰ ਖੇਤਾਂ ਨੂੰ ਜਿਹੜੀ ਬਿਜਲੀ ਹੈਗੀ ਆ ਉਹ ਦਿਨ ਦੇ ਟਾਈਮ 10-10 ਘੰਟੇ ਰੈਗੂਲਰ ਸਪਲਾਈ ਦਿੱਤੀ ਗਈ ਹੈ ਨਹਿਰੀ ਪਾਣੀ ਤਾ ਪਛਾਣ ਦੇ ਲਈ ਪਾਈਪਲਾਈਨ ਦਾ ਜਿਹੜਾ ਹੈਗਾ ਕੰਮ ਉਹ ਚੱਲ ਰਿਹਾ ਔਰ ਨਹਿਰਾਂ ਪੱਕੀਆਂ ਕਰਵਾਈਆਂ ਜਾ ਰਹੀਆਂ ਨੇ ਤੋ ਬਹੁਤ سارے ਹਰ ਫੀਲਡ ਦੇ ਵਿੱਚ ਅਗਰ ਦੇਖੀਏ ਤਾਂ ਅਸੀਂ ਜਦੋਂ ਦੇ ਅਸੀਂ ਪਹਿਲੀ ਵਾਰ ਤਾਂ ਜ਼ਰੂਰ ਬਣੇ ਆ ਬਟ ਮਿਹਨਤ ਸਾਡੀ ਐਮਐਲਏ ਬਣਨ ਤੋਂ ਬਾਅਦ ਜਾਰੀ ਉਸੇ ਤਰ੍ਹਾਂ ਰਹੀ ਹੈ ਕਿ ਜਿਸ ਤਰ੍ਹਾਂ ਸਾਡਾ ਇਗਜ਼ਾਮ ਹੁੰਦਾ ਔਰ ਹਰ ਰੋਜ਼ ਅਸੀਂ ਜਿਹੜੇ ਕੰਮ ਸਟਾਰਟ ਕਰਦੇ ਆ ਰਹੇ ਹਾਂ ਹਰ ਵਾਰ ਮੈਮ ਡਿਫਰੈਂਸ਼ੀਅਲ ਦਾ ਤਰ੍ਹਾਂ ਦਾ ਜ਼ੋਰ ਲੱਗਾ ਸੈਮੀ ਫਾਈਨਲ ਕਿਹੜੇ ਜਾਂਦਾ ਸੀ ਕਿਉਂਕਿ 2 227 ਦੇ ਚੁਲਾ ਪੈਣੇ ਰਹੇ ਹੁੰਦੇ ਸੀ ਔਰ ਮੇਤਾ ਜੀ ਸਭ ਦਾ ਸਭ ਤੋਂ ਪਹਿਲਾਂ ਤਾਂ ਪ੍ਰਮਾਤਮਾ ਦਾ ਸ਼ੁਕਰਗੁਜ਼ਾਰ ਹਾਂ ਅਸੀਂ ਕਿਉਂਕਿ ਉਸ ਦੇ ਓਟ ਆਸਰੇ ਤੋਂ ਬਿਨਾ ਕੋਈ ਕੰਮ ਨਹੀਂ ਹੋ ਸਕਦਾ ਔਰ ਪ੍ਰਮਾਤਮਾ ਸਾਡੇ ਸਾਨੂੰ ਜਿਹੜੀ ਹੈਗੀ ਹੈ ਉਹ ਹਿੰਮਤ ਦਿੰਦਾ ਕਿ ਅਸੀਂ ਉੱਠ ਕੇ ਕੰਮ ਕਰ ਸਕੀਏ ਔਰ ਸਾਡੇ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਸਾਡੇ ਮਾਨਯੋਗ ਸੀਐਮ ਸਾਹਿਬ ਜਿਨ੍ਹਾਂ ਨੇ ਕਦੇ ਕਿਸੇ ਕੰਮ ਦੇ ਲਈ ਮਨਾਂ ਹੀ ਨਹੀਂ ਕੀਤਾ ਉਹਨਾਂ ਦੇ ਕੋਲ ਜਦੋਂ ਵੀ ਜਾਓ ਕਿ ਸਾਡੇ ਹਲਕੇ 'ਚ ਕੰਮ ਹੋਣ ਵਾਲਾ ਤੇ ਨਾਲ ਦੀ ਨਾਲ ਜਿਹੜੀਆਂ ਹੈਗੀਆਂ ਉਹ ਫਾਈਲਾਂ ਭੇਜੀਆਂ ਜਾਂਦੀਆਂ ਨੇ ਔਰ ਅਸੀਂ ਧੰਨਵਾਦ ਕਰਦੇ ਹਾਂ ਕਿ ਪੰਜਾਬੀਆਂ ਸਾਡੇ ਕਰਵਾਸੀਆਂ ਨੇ ਜਿੰਨਾ ਸਾਨੂੰ ਪਿਆਰ ਸਤਿਕਾਰ ਸਾਡੀ ਇਲੈਕਸ਼ਨ ਵੇਲੇ ਦਿੱਤਾ ਸੀਗਾ ਅੱਜ ਵੀ ਉਹ ਜਾ ਰਹੀ ਹੈ ਔਰ ਪ੍ਰਮਾਤਮਾ ਇਸੇ ਤਰ੍ਹਾਂ ਕਿਰਪਾ ਬਣਾਈ